ਪਾਠ 16, ਕੱਕਾ ਰੇਤਾ। ਕਿਸੇ ਵੀ ਪੁਸਤਕ ਨੂੰ ਪੜ੍ਹ ਕੇ ਦਿੱਤੀ ਜਾਣ ਵਾਲੀ ਰਾਏ ਨੂੰ ਉਸ ਦਾ ਰਿਵਿਊ ਕਿਹਾ ਜਾਂਦਾ ਹੈ। ਰਿਵਿਊ ਲਿਖਣ ਵਾਸਤੇ ਕਿਸੇ ਵੀ ਕਿਤਾਬ ਉੱਤੇ ਉਸ ਦੇ ਲੇਖਕ ਬਾਰੇ ਪੂਰੀ ਜਾਣਕਾਰੀ ਦੀ ਲੋੜ ਪੈਂਦੀ ਹੈ। ਇਹ ਸਮੀਖਿਆ ਬਲਵੰਤ ਗਾਰਗੀ ਦੀ ਪੁਸਤਕ ਕੱਕਾ ਰੇਤਾ ਬਾਰੇ ਹੈ। ਪੁਸਤਕ ਦਾ ਨਾਂ ਕੱਕਾ ਰੇਤਾ, ਲੇਖਕ ਦਾ ਨਾਂ ਬਲਵੰਤ ਗਾਰਗੀ। ਪੁਸਤਕ ਦੇ ਪੰਨੇ 100, ਪ੍ਰਕਾਸ਼ਕ ਨਵਯੁਗ ਪਬਲਿਸ਼ਰਜ਼, ਨਵੀਂ ਦਿੱਲੀ। ਪ੍ਰਕਾਸ਼ਨ ਦਾ ਵਰ੍ਹਾ 1993। ਬਲਵੰਤ ਗਾਰਗੀ ਨੂੰ ਨਾਟਕ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਉਸਨੇ ਲੋਹਾ ਕੁੱਟ, ਧੂਣੀ ਦੀ ਅੱਗ, ਸੁਲਤਾਨ ਰਜ਼ੀਆ, ਕਣਕ ਦੀ ਬੱਲੀ, ਪੱਤਣ ਦੀ ਬੇੜੀ ਵਰਗੇ ਪ੍ਰਸਿੱਧ ਨਾਟਕ ਲਿਖੇ। ਕੱਕਾ ਰੇਤਾ ਉਸ ਦਾ ਇੱਕੋ ਇੱਕ ਨਾਵਲ ਹੈ ਜਿਸ ਨੂੰ ਬਾਲ ਨਾਵਲ ਹੋਣ ਦਾ ਦਰਜਾ ਪ੍ਰਾਪਤ ਹੈ। ਇਸ ਨਾਵਲ ਦਾ ਕਥਾਨਕ ਲੇਖਕ ਦੇ ਬਚਪਨ ਦੇ ਦੁਆਲੇ ਘੁੰਮਦਾ ਹੈ ਤੇ ਬਚਪਨ ਵਿੱਚ ਵਾਪਰੀਆਂ ਅਨੇਕਾਂ ਘਟਨਾਵਾਂ ਵਿੱਚੋਂ ਕੁਝ ਇੱਕ ਨੂੰ ਚੁਣ ਕੇ ਲੇਖਕ ਨੇ ਇਸ ਨਾਵਲ ਦਾ ਵਿਸ਼ਾ ਵਸਤੂ ਬਣਾਇਆ ਹੈ, ਜੋ ਪਾਠਕ ਦੀ ਦਿਲਚਸਪੀ ਨੂੰ ਮੱਠਾ ਨਹੀਂ ਪੈਣ ਦਿੰਦਾ। ਪ੍ਰਿੰਸੀਪਲ ਤੇਜਾ ਸਿੰਘ ਜੀ ਅਨੁਸਾਰ, ਕੱਕਾ ਰੇਤਾ ਵਿੱਚ ਮੇਰੇ ਬਚਪਨ ਦੀਆਂ ਪੈੜਾਂ ਹਨ। ਪ੍ਰਕਾਸ਼ਨ ਅਨੁਭਵ ਬਲਵੰਤ ਗਾਰਗੀ ਨੇ ਇਸ ਨਾਵਲ ਵਿੱਚ ਇੱਕ ਪੇਂਡੂ ਮੁੰਡੇ ਦੇ ਨਿੱਜੀ ਤਜਰਬੇ ਤੇ ਜਜ਼ਬੇ ਨੂੰ ਕਲਪਨਾ ਦੀ ਪਾਹ ਦੇ ਕੇ ਸਾਡਾ ਸਭਨਾਂ ਦਾ ਸਾਂਝਾ ਤਜਰਬਾ ਬਣਾ ਦਿੱਤਾ ਹੈ। ਨਾਵਲ ਦੀ ਸ਼ੈਲੀ ਵਿੱਚ ਸਰਲਤਾ, ਮੌਲਿਕਤਾ ਤੇ ਖਿੱਚ ਹੈ। ਇਸ ਵਿੱਚ ਉਹੀ ਸਵਾਦ ਹੈ ਜੋ ਕੱਚੇ ਦੁੱਧ ਦਾ ਹੁੰਦਾ ਹੈ। ਨਾਵਲ ਦੀ ਕਹਾਣੀ ਲੇਖਕ ਦੇ ਸਿਮਰਤੀ ਪਟਲ ਉੱਪਰ ਚਿੱਤਰੀ ਹੋਈ ਮਾਂ ਨਾਲ ਸ਼ੁਰੂ ਹੁੰਦੀ ਹੈ, ਜੋ ਰੋਟੀ ਟੁੱਕ ਤੋਂ ਬਾਅਦ ਬੈਠ ਕੇ ਅਟੇਰਨ ਉੱਤੇ ਗਲੋਟੇ ਅਟੇਰਦੀ ਹੈ। ਨਿਸ਼ਚੈ ਹੀ ਉਸ ਜ਼ਮਾਨੇ ਵਿੱਚ ਟੈਲੀਵਿਜ਼ਨ ਦੇ ਸਾਹਮਣੇ ਬੈਠ ਕੇ ਸਮਾਂ ਖਰਾਬ ਕਰਨ ਦਾ ਰਿਵਾਜ ਨਹੀਂ ਸੀ। ਪਹਿਲੀ ਹੀ ਤਸਵੀਰ ਵਿੱਚ ਸਰ੍ਹੋਂ ਦੇ ਤੇਲ ਦਾ ਬਲਦਾ ਦੀਵਾ, ਦੀਵੇ ਦੀ ਲੋਅ ਵਿੱਚ ਕੰਧ ਉੱਪਰ ਬਣਦਾ ਮਾਂ ਦਾ ਪਰਛਾਵਾਂ ਤੇ ਪਟਰੀ ਵਿੱਚ ਨੱਚਦੇ ਗਲੋਟੇ ਜਿਹੜੇ ਸੂਤ ਉਧੜਨ ਨਾਲ ਛੋਟੇ-ਛੋਟੇ ਹੁੰਦੇ ਫਿਰ ਧਾਗੇ ਦਾ ਸਿਰਾ ਬਣ ਕੇ ਖਤਮ ਹੋ ਜਾਂਦੇ। ਇਸ ਨਾਵਲ ਦਾ ਦੂਜਾ ਪਾਤਰ ਲੇਖਕ ਦਾ ਭਰਾ ਹੈ, ਜਿਸ ਨਾਲ ਮਿਲ ਕੇ ਸ਼ਰਾਰਤਾਂ ਕਰਨ ਦਾ ਸਵਾਦ ਇਸ ਨਾਵਲ ਦੀ ਦਿਲਚਸਪੀ ਦੀ ਤੰਦ ਬਣਦਾ ਹੈ। ਤੀਜੀ ਪਾਤਰ ਲੇਖਕ ਦੀ ਵੱਡੀ ਭੈਣ ਹੈ ਤੇ ਕਿਵੇਂ ਉਹ ਅੱਗ ਨਾਲ ਖੇਡਦੇ ਹੋਏ ਕਲਪਨਾ ਦੀ ਦੁਨੀਆ ਵਿੱਚ ਦਾਖਲ ਹੋ ਜਾਂਦੇ ਹਨ ਤੇ ਫਿਰ ਤਵੇ ਦੀ ਕਾਲਖ ਵਿੱਚ ਨੱਚਦੇ ਅੱਗ ਦੇ ਚਿੰਗਾੜਿਆਂ ਵਿੱਚ ਹੀ ਗਵਾਚ ਜਾਂਦੇ ਹਨ। ਬਚਪਨ ਅੱਲ੍ਹੜ ਹੁੰਦਾ ਹੈ, ਬੇਪਰਵਾਹ, ਤੇ ਇਸ ਦੀ ਫਕੀਰਾਂ ਵਾਲੀ ਮਸਤੀ ਹੀ ਸਿੱਖਣ ਤੇ ਸਿਖਾਉਣ ਦਾ ਸਾਧਨ ਬਣਦੀ ਹੈ। ਇਸ ਮਸਤੀ ਦਾ ਖੂਬ ਵਰਣਨ ਇਸ ਪੁਸਤਕ ਦੀ ਕਹਾਣੀ ਵਿੱਚ ਮਾਣਿਆ ਜਾ ਸਕਦਾ ਹੈ। ਇਸ ਨਾਵਲ ਦਾ ਦੂਜਾ ਕਾਂਡ ਵਰਖਾ ਦਾ ਆਨੰਦ ਮਾਣਦੇ ਹੋਏ ਬੱਚਿਆਂ ਨਾਲ ਸ਼ੁਰੂ ਹੁੰਦਾ ਹੈ। ਲੇਖਕ ਦੇ ਬਚਪਨ ਦਾ ਵਿਸ਼ਵਾਸ ਕਿ ਬੱਦਲ ਜਦੋਂ ਅਸਮਾਨ ਵਿੱਚ ਇੱਧਰ-ਉੱਧਰ ਜਾਂਦੇ ਹਨ ਤਾਂ ਉਹ ਪਾਣੀ ਲੈਣ ਜਾ ਰਹੇ ਹੁੰਦੇ ਹਨ। ਵਰ੍ਹਦੇ ਮੀਂਹ ਦੇ ਪਾਣੀ ਨੂੰ ਗਲੀਆਂ ਵਿੱਚ ਰੋਕਣ ਦਾ ਯਤਨ ਕਰਨਾ, ਇਸ ਤਰ੍ਹਾਂ ਬਚਪਨ ਵਿੱਚ ਖੇਡ ਸੱਭਿਆਚਾਰ ਦਾ ਪੈਦਾ ਹੋਣਾ ਤੇ ਇਹਨਾਂ ਵਿੱਚੋਂ ਕੁਝ ਅਜਿਹੇ ਰਹੱਸਾਂ ਦਾ ਪੈਦਾ ਹੋ ਜਾਣਾ, ਜਿਨ੍ਹਾਂ ਨੂੰ ਲੱਭਣ ਤੇ ਜਾਣਨ ਵਿੱਚ ਪੂਰਾ ਬਚਪਨ ਲੱਗ ਜਾਂਦਾ ਹੈ। ਨਾਵਲ ਦੇ ਤੀਜੇ ਤੇ ਚੌਥੇ ਕਾਂਡ ਵਿੱਚ ਬੱਚਿਆਂ ਦਾ ਆਪਣੇ ਆਲੇ ਦੁਆਲੇ ਲੈਣ ਦੇਣ ਜਿਨ੍ਹਾਂ ਗੱਲਾਂ ਉੱਪਰ ਆਧਾਰਿਤ ਹੈ, ਉਸ ਦਾ ਜ਼ਿਕਰ ਮਿਲਦਾ ਹੈ। ਪਰਿਵਾਰ ਵਿੱਚ ਵਾਪਰਨ ਵਾਲੀਆਂ ਸਾਰੀਆਂ ਘਟਨਾਵਾਂ, ਸੁਖਦ ਤੇ ਦੁਖਦ ਦਾ ਬੱਚੇ ਦੇ ਮਨ ਵਿੱਚ ਕੀ ਅਸਰ ਹੁੰਦਾ ਹੈ ਤੇ ਉਹ ਇਸ ਬਾਰੇ ਕਿਵੇਂ ਸੋਚਦਾ ਹੈ, ਇਸ ਦਾ ਵੇਰਵੇ ਸਹਿਤ ਬਿਰਤਾਂਤ ਇਸ ਨਾਵਲ ਦਾ ਕਥਾਨਕ ਹੈ, ਜੋ ਇਸ ਨੂੰ ਮਨੋਰੰਜਕ ਬਣਾਉਂਦਾ ਹੈ। ਕੱਕਾ ਰੇਤਾ ਸਿਰਫ ਬਚਪਨ ਬਾਰੇ ਲਿਖਿਆ ਗਿਆ ਨਾਵਲ ਨਹੀਂ ਹੈ, ਸਗੋਂ ਇਹ ਬਚਪਨ ਆਧਾਰਿਤ ਨਾਵਲ ਹੈ, ਜਿਸ ਦੇ ਪਾਤਰ ਬੱਚੇ ਹਨ ਤੇ ਜਿਨ੍ਹਾਂ ਦੀਆਂ ਪ੍ਰਤੀਕਿਰਿਆਵਾਂ ਪੜ੍ਹਨ ਤੇ ਸਮਝਣ ਯੋਗ ਹਨ। ਇੰਜ ਇਹ ਨਾਵਲ ਨਾ ਸਿਰਫ ਬਾਲਾਂ ਦੇ, ਸਗੋਂ ਹਰ ਉਮਰ ਦੇ ਬਾਲਗਾਂ ਲਈ ਵੀ ਪੜ੍ਹਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਨਾਵਲ ਉਹਨਾਂ ਦੇ ਇਸ ਦੇ ਸਮਰੱਥ ਬਣਾਉਂਦਾ ਹੈ ਕਿ ਉਹ ਬੱਚਿਆਂ ਨੂੰ ਸਮਝਣ ਤੇ ਉਹਨਾਂ ਨੂੰ ਬਿਹਤਰ ਢੰਗ ਨਾਲ ਜਾਣਨ। ਨਾਵਲਕਾਰ ਦਾ ਬਿਰਤਾਂਤ, ਪਾਤਰਾਂ ਦੇ ਸੰਵਾਦ ਇਸ ਤਰ੍ਹਾਂ ਫਿੱਟ ਕੀਤੇ ਗਏ ਹਨ ਕਿ ਉਹ ਬੜੇ ਸੁਭਾਵਕ ਤੇ ਕੁਦਰਤੀ ਜਾਪਦੇ ਹਨ। ਸਾਰਾ ਕਥਾਨਕ ਨਾਵਲ ਦੀ ਆਪਣੀ ਉਪਜ ਹੈ ਤੇ ਜਿਵੇਂ-ਜਿਵੇਂ ਪਾਠਕ ਇਸ ਵਿੱਚ ਅੱਗੇ ਵਧਦੇ ਹਨ, ਉਹ ਇਸ ਦੀ ਕਹਾਣੀ ਦੇ ਧੁਰੰਦਰ ਤੱਕ ਧੱਸਦੇ ਜਾਂਦੇ ਹਨ। ਇਹ ਇਸ ਨਾਵਲਕਾਰ ਦੀ ਜਾਦੂਗਰੀ ਹੈ, ਜਦੋਂ ਉਹ ਸ਼ਬਦਾਂ ਨਾਲ ਖੇਡਦਾ ਹੋਇਆ ਆਪਣਾ ਚਮਤਕਾਰ ਦਿਖਾਉਂਦਾ ਹੈ।